ਕਤੀੜਾਂ ਤੱਕ ਪਹੁੰਚਾ ਦਿਓ ਵੀਡੀਓ, ਜਿਹੜੇ ਨਿਤ ਦਿਨ ਫੋਟੋਆਂ ਸ਼ੇਅਰ ਕਰਕੇ ਡੱਲੇਵਾਲ ਦੇ ਮਰਨ ਵਰਤ ਤੇ ਉਂਗਲਾਂ ਉਠਾਉਂਦੇ ਆ, ਉਹਨਾਂ ਨੂੰ ਦਿਖਾ ਦਿਓ ਅਸਲੀਅਤ ਕਿ ਲੱਤਾਂ ਦੇਖ ਲਓ, 86 ਕਿਲੋ ਵਜ਼ਨ ਸੀ ਮਰਨ ਵਰਤ ਤੇ ਬੈਠਣ ਤੋਂ ਪਹਿਲਾਂ, ਕਿਵੇਂ ਹੱਡ ਨਿਕਲੇ ਪਏ ਆ ਲੱਤਾਂ ਬਾਹਾਂ ਦੇ, ਸਰੀਰ ਪਿੰਜਰ ਬਣਿਆ ਹੋਇਆ ਅੱਜ ਵੀ। ਭਾਵੇਂ ਉਹ ਮੈਡੀਕਲ ਟਰੀਟਮੈਂਟ ਲੈ ਰਹੇ ਆ, ਪਰ ਜੱਟ ਜਿੱਦ ਦਾ ਪੱਕਾ, ਕੁਝ ਵੀ ਖਾਧਾ ਪੀਤਾ ਨਹੀਂ ਜਾ ਰਿਹਾ। ਕੱਲ੍ਹ ਉਹਨਾਂ ਦਾ ਬੀਪੀ 176, 107 ਹੋਇਆ ਤੇ ਕੱਲ੍ਹ ਬੁਖਾਰ ਸੀ ਜਿਹੜਾ, ਉਸ ਤੋਂ ਬਾਅਦ 103.6 ਤੇ ਪਹੁੰਚਿਆ। ਫਿਰ ਰਾਤ ਦੀਆਂ ਤਸਵੀਰਾਂ ਨੇ, 12 ਵਜੇ ਡਾਕਟਰਾਂ ਨੂੰ ਐਮਰਜੈਂਸੀ ਸੱਦਣਾ ਪਿਆ ਜਦੋਂ ਉਹਨਾਂ ਦਾ ਬੀਪੀ 196 ਤੇ ਪਹੁੰਚ ਗਿਆ। ਸੋ ਡੱਲੇਵਾਲ ਤੁਹਾਡੇ ਆਗੂਆਂ ਵਾਂਗੂ ਡਰਾਮੇਬਾਜ਼ ਨਹੀਂ ਹੈਗਾ ਕਿ ਡਰਾਮੇ ਕਰੂ, ਪਰ ਇਹ ਉਹ ਗੁਰਸਿੱਖ ਬੰਦਾ ਹੈ, ਕਹਿਣੀ ਤੇ ਕਰਨੀ ਦਾ ਪੱਕਾ, ਜੋ ਕਿਹਾ ਉਹ ਜਿੱਦ ਪੁਗਾ ਰਿਹਾ ਹੈਗਾ। ਭਾਵੇਂ ਮੀਟਿੰਗ ਲੰਮੀ ਪਈ ਹੈ, ਪਰ ਡੋਲਣ ਵਾਲਾ ਨਹੀਂ, ਮਰਨ ਵਰਤ ਛੱਡਣ ਵਾਲਾ ਨਹੀਂ। ਉਦੋਂ ਤੱਕ ਦ੍ਰਿੜ ਹੈ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਮਰਨ ਵਰਤ ਜਾਰੀ ਰਹੂਗਾ। ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਸ਼ਹਾਦਤ ਹੋਊਗੀ ਇਸੇ ਸਥਾਨ ਤੇ, ਖਨੌਰੀ ਮੋਰਚੇ ਤੇ। ਪਰ ਕਤੀੜਾਂ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜੀਆਂ ਕਤੀੜਾਂ ਡੱਲੇਵਾਲ ਦੀ 14 ਫਰਵਰੀ ਦੀ ਇੱਕ ਫੋਟੋ ਸ਼ੇਅਰ ਕਰਦੀਆਂ ਨੇ ਕਿ ਆਹ ਦੇਖ ਲਓ ਚਿਹਰਾ ਕਿਵੇਂ ਲੱਗਦਾ, ਕੋਈ ਕਹਿੰਦਾ ਕਲਾ ਵਰਤ ਰਹੀ ਹੈ, ਕੋਈ ਕੁਛ ਲਿਖ ਰਿਹਾ ਹੈ। ਤੇ ਦੂਸਰੇ ਪਾਸੇ ਤੁਸੀਂ ਇਸ ਵੀਡੀਓ ਦੇ ਵਿੱਚ ਹਾਲਾਤ ਖੁਦ ਲੋ ਦੇਖ ਲਓ, ਤੁਹਾਨੂੰ ਸ਼ਰਮ ਆਊਗੀ। ਕੱਲਾ ਇਹ ਨਹੀਂ ਸੋਚੋ ਕਿ ਸਾਡਾ ਆਗੂ ਫਲਾਣਾ ਹੈਗਾ, ਇਹ ਦੂਸਰੀ ਜਥੇਬੰਦੀ ਦਾ ਆਗੂ ਹੈ। ਅਸਲੀਅਤ ਜਾਣੋ, ਲੋਕਾਂ ਤੋਂ ਗਾਲਾਂ ਖਾਂਦੇ ਹੋ। ਤੁਹਾਡੀਆਂ ਪੋਸਟਾਂ ਦੇ ਉੱਪਰ, ਤੁਹਾਡੀਆਂ ਜਥੇਬੰਦੀਆਂ ਦੇ ਪੋਸਟਾਂ ਦੇ ਉੱਪਰ ਲੋਕਾਂ ਦੀਆਂ ਗਾਲਾਂ ਦੇਖ ਲਿਆ ਕਰੋ, ਕਮੈਂਟਾਂ ਦੇ ਵਿੱਚ ਕੀ ਕੁਝ ਲਿਖਦੇ ਆ। ਸੋ ਇੱਕ ਸੱਚਾ ਸੁੱਚਾ ਬੰਦਾ ਜਿਹੜਾ ਦੇਸ਼ ਦੇ ਕਿਸਾਨਾਂ ਦੀ ਲੜਾਈ ਆਪਣੀ ਜ਼ਿੰਦਗੀ ਦਾਅ ਤੇ ਲੜ ਰਿਹਾ ਹੈ, ਉਹਨੂੰ ਸਲਾਮ ਕਰਨਾ ਬਣਦਾ ਹੈ। ਉਸ ਨੂੰ ਸਲਾਮ ਕਰੋ, ਭਾਵੇਂ ਤੁਸੀਂ ਕਿਸੇ ਜਥੇਬੰਦੀ ਨਾਲ ਜੁੜੇ ਹੋਏ ਹੋ, ਪਰ ਭੇਡਾਂ ਬਣ ਕੇ ਆ ਨੈਗੇਟਿਵ ਕਮੈਂਟ ਕਰਨੇ, ਨੈਗੇਟਿਵ ਪੋਸਟਾਂ ਪਾਉਣੀਆਂ ਕਿ ਡੱਲੇਵਾਲ ਪਤਾ ਨਹੀਂ ਕੀ ਕੁਝ ਖਾ ਰਿਹਾ ਹੈਗਾ। ਆ ਦੇਖ ਲਓ ਤੁਹਾਡੇ ਲੱਗਦੇ ਨੂੰ, ਲੱਤਾਂ ਦੇ ਹਾਲਾਤ ਦੇਖ ਲਿਓ ਚੰਗੀ ਤਰ੍ਹਾਂ, ਪਤਾ ਲੱਗ ਜੂ, ਜਾਂ ਬਰਾਬਰ ਭੁੱਖਾ ਰਹਿ ਕੇ ਦੇਖ ਲਓ। ਆ ਜਾਓ, ਤੁਹਾਨੂੰ ਛੱਡ ਦਿੰਦੇ ਆ ਸੇਵਾ ਤੇ ਹਫਤਾ। ਜੇ ਕਿਸੇ ਨੂੰ ਕੋਈ ਜ਼ਿਆਦਾ ਸ਼ੱਕ ਹੈ, ਆ ਜਾਓ ਇੱਕ ਹਫਤੇ ਲਈ, ਤੁਹਾਨੂੰ ਛੱਡਾਂਗੇ ਡੱਲੇਵਾਲ ਸਾਹਿਬ ਦੀ ਸੇਵਾ ਤੇ ਉੱਥੇ ਨਾਲ ਮੁੰਡਿਆਂ ਦੇ, ਪਤਾ ਲੱਗ ਜੂ ਕੀ ਖਾਂਦਾ ਕੀ ਪੀਂਦਾ। ਸੋ ਇਹ ਫੋਕੀਆਂ ਤੋਹਮਤਾਂ ਲਾਉਣੀਆਂ ਛੱਡ ਕੇ ਕਿਸਾਨਾਂ ਦੇ ਅਸਲ ਮਸੀਹਾ, ਕਿਸਾਨਾਂ ਦੇ ਅਸਲ ਹਮਦਰਦ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਸੰਘਰਸ਼ ਨੂੰ ਫਰਸ਼ ਤੋਂ ਅਰਸ਼ ਤੇ ਪਹੁੰਚਾਇਆ, ਅੱਜ ਘਰ ਘਰ ਦੇ ਵਿੱਚ, ਅੱਜ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ, ਵਿਦੇਸ਼ਾਂ ਤੱਕ ਗੱਲ ਪਹੁੰਚੀ ਹੈ। ਅੱਜ ਦਿੱਲੀ ਸਰਕਾਰ ਦੇ ਹਰ ਮੰਤਰੀ, ਹਰ ਮੈਂਬਰ ਪਾਰਲੀਮੈਂਟ ਦੇ ਕੰਨਾਂ ਤੱਕ ਡੱਲੇਵਾਲ ਦਾ ਜਿਹੜਾ ਨਾਂ ਗੂੰਜ ਰਿਹਾ ਹੈ, ਤਾਈਓ ਟਰਾਲੀਆਂ ਦੇ ਵਿੱਚ ਆ ਕੇ ਮੀਟਿੰਗਾਂ ਦਿੱਤੀਆਂ ਨੇ। ਜਿਹੜੀਆਂ ਮੀਟਿੰਗਾਂ ਪਹਿਲਾਂ ਟੇਬਲਾਂ ਤੇ ਬਹਿ ਕੇ ਮਿਲਦੀਆਂ ਸੀ, ਅੱਜ ਉਹ ਮੀਟਿੰਗਾਂ ਟਰਾਲੀਆਂ ਦੇ ਵਿੱਚ, ਇੱਕ 11-6 ਦੀ ਟਰਾਲੀ ਦੇ ਵਿੱਚ ਕੇਂਦਰ ਦੇ ਮੰਤਰੀ, ਵੱਡੇ ਵੱਡੇ ਅਧਿਕਾਰੀ ਆ ਕੇ ਡੱਲੇਵਾਲ ਨੂੰ ਮਿਲ ਕੇ ਗਏ ਹੈ। ਜੇ ਜੱਟ ਨੇ ਕੁਝ ਕੀਤਾ ਹੈ ਆਪਣੇ ਦੇਸ਼ ਦੇ ਕਿਸਾਨਾਂ ਲਈ, ਆਪਣੀ ਜ਼ਿੰਦਗੀ ਦਾਅ ਤੇ ਲਾਈ ਹੈ, ਕਹਿਣਾ ਸੌਖਾ ਹੈ, ਕਰਨਾ ਔਖਾ ਹੈ। ਡੱਲੇਵਾਲ ਉਹਨਾਂ ਆਗੂਆਂ 'ਚੋਂ ਨਹੀਂ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਕਟਵਾ ਕੇ, ਲੋਕਾਂ ਦੇ ਪੁੱਤਾਂ ਨੂੰ ਮਰਵਾ ਕੇ ਬਾਅਦ ਚ ਮੁਆਵਜ਼ੇ ਮੰਗਣ ਤੱਕ ਸੀਮਤ ਰਹਿ ਜਾਂਦੇ ਆ। ਸੋ ਆਓ ਰਲ ਮਿਲ ਕੇ ਹੰਭਲਾ ਮਾਰੀਏ, ਕਿਸਾਨ ਸੰਘਰਸ਼ ਦਾ ਡਟਵਾਂ ਸਾਥ ਦਈਏ, ਜਿੱਤ ਪੱਕੀ ਹੋਵੇਗੀ।